ਮੈਨੂੰ ਉਹਨਾਂ ਨੇ ਚੱਕ ਕੇ ਗੱਡੀ 'ਚ ਪਾ ਲਿਆ। ਉਸ ਤੋਂ ਬਾਅਦ ਤਿੰਨ ਚਾਰ ਜਗ੍ਹਾ ਉੱਤੇ ਹੀ ਮੇਰੇ ਕੱਪੜੇ ਉਤਾਰ ਕੇ ਕੁੱਟਿਆ ਤੇ ਜੀ ਵੀਡੀਓ ਬਣਾਈ ਹੈ ਜੀ ਉਹਦੀਆਂ। ਹੁਣ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਪਾ ਰਹੇ ਆ ਜੀ।
ਇਹ ਤਾਂ ਇਹ ਕਹਿ ਰਿਹਾ ਕਿ ਕੁੱਟਮਾਰ ਦੀ ਵੀਡੀਓ ਆਈ ਆ ਹਜੇ। ਇਹ ਕਹਿ ਰਿਹਾ ਉਹਨਾਂ ਨੇ ਇਹਨੂੰ ਨਿਊਡ ਕਰਕੇ ਵੀ ਵੀਡੀਓ ਬਣਾਈ ਆ। ਇਹਦਾ ਕੀ ਹੱਲ ਹੈ ਜੀ? ਜੋ ਉਹਨਾਂ ਨੇ ਕਹਿਣਾ ਸੀ ਇਹਨੂੰ ਬੋਲਣਾ ਪੈਣਾ ਸੀ, ਭਾਵੇਂ ਕੁਝ ਵੀ ਕਤਲ ਮਨਾ ਲੈਂਦੇ ਉੱਥੇ। ਇਹਦੇ ਕੋਲ ਕੋਈ ਹੋਰ ਸੋਲੂਸ਼ਨ ਹੈ ਹੀ ਨਹੀਂ ਸੀ। ਉਸ ਤੋਂ ਬਾਅਦ ਇਹਨੂੰ ਲੈ ਕੇ ਸ਼ਿਵਪੁਰੀ ਚੌਂਕ ਵਿੱਚ, ਉੱਥੇ ਇਹਨਾਂ ਨੇ ਇਹਨਾਂ ਨੂੰ ਧੱਕੇ ਨਾਲ ਦਾਰੂ ਪਿਲਾਈ ਤਾਂ ਕਿ ਕੱਲ ਨੂੰ ਇਹਦੇ ਤੇ ਐਲੀਗੇਸ਼ਨ ਲਾ ਸਕੇ ਵੀ ਇਹਨੇ ਪੀ ਕੇ ਸਾਡੇ ਨਾਲ ਕੁੱਟਮਾਰ ਕੀਤੀ, ਜੋ ਵੀ ਕੀਤੀ। ਇਹ ASI ਸਾਹਿਬ ਕਹਿੰਦੇ ਕ੍ਰਾਸ ਪਰਚਾ ਪਏਗਾ ਜੀ। ਇਹਦੇ ਤੇ ਕਾਹਦਾ ਪਰਚਾ ਪਏਗਾ? ਮਾਰ ਖਾਣ ਦਾ ਪਰਚਾ ਪਏਗਾ? ਇੱਕ ਤਾਂ ਇਹਨੂੰ ਮਾਰ ਦਿੱਤਾ, ਉੱਤੋਂ ਇੱਥੇ ਪਰਚਾ ਪਏਗਾ, ਕਿਉਂ ਪਏਗਾ ਜੀ? ਸਾਡੀ ਤਾਂ ਇਹ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਿਸ਼ਾਲ ਕਪੂਰ। Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਵਿੱਚ ਲਾਅ ਆਰਡਰ ਬਿਲਕੁਲ ਹੀ ਖਰਾਬ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਇੱਕ ਐਸੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਸ਼ਖਸ ਨੂੰ ਜਿਹੜਾ ਕੁੱਟਮਾਰ ਕੀਤੀ ਜਾ ਰਹੀ ਹੈ, ਜਿਸ ਦੇ ਉੱਤੇ ਕਿੰਨੀ ਤਰ੍ਹਾਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ। ਇਹ ਘਟਨਾ ਜਿਹੜੀ ਹੈ Ludhiana ਦੇ ਡਿਵੀਜ਼ਨ ਨੰਬਰ 4 ਕਿਲੇ ਮੁਹੱਲੇ ਦੱਸੀ ਜਾਂਦੀ ਹੈ, ਲੇਕਿਨ ਉਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਰਿਵਾਰ ਸਾਨੂੰ ਮਿਲਦਾ, ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਉਹ ਪੀੜਿਤ ਹੈ। ਕੀ ਨਾਮ ਹੈ?
ਸੁਖਵਿੰਦਰ ਸਿੰਘ ਜੀ।
ਕੀ ਸੁਖਵਿੰਦਰ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹਦੀ ਸੱਚਾਈ ਕੀ ਹੈ?
ਸੱਚਾਈ ਇਹ ਹੈ ਜੀ, ਉਹਨਾਂ ਨੇ ਨਹੀਂ ਮੈਨੂੰ ਨਾ ਧੱਕੇ ਨਾਲ ਦਾਰੂ ਪਿਆਈ ਹੈ ਜੀ, ਉਲਟਾ ਮੈਨੂੰ ਜੀ ਤੇ ਤਿੰਨ ਜਗ੍ਹਾ ਲਿਜਾ ਕੇ ਕੁੱਟਿਆ ਵਾ ਜੀ। ਤੇ ਜੀ
ਕਾਰਨ ਕੀ ਸੀਗਾ ਉਹਨਾਂ ਨੂੰ ਕੁੱਟਣ ਦਾ ਤੁਹਾਨੂੰ?
ਉਹ ਜੀ ਕਿਸੇ ਮੁੰਡੇ ਦਾ ਹੀ ਉਹਨਾਂ ਨੇ ਸਿਰ ਪਾੜਿਆ ਹੋਇਆ ਸੀਗਾ ਜੀ, ਉਹਦੇ ਨਾਲ ਲੜਾਈ ਸੀਗੀ।
ਹੂੰ
ਉਹਨਾਂ ਨੂੰ ਲੱਗਿਆ ਮੈਂ ਛੁਡਾਉਣ ਆਇਆ ਵਾਂ, ਮੈਨੂੰ ਉਹਨਾਂ ਨੇ ਚੱਕ ਕੇ ਗੱਡੀ 'ਚ ਪਾ ਲਿਆ।
ਹੂੰ
ਉਸ ਤੋਂ ਬਾਅਦ ਤਿੰਨ ਚਾਰ ਜਗ੍ਹਾ ਉੱਤੇ ਹੀ ਮੇਰੇ ਕੱਪੜੇ ਉਤਾਰ ਕੇ ਕੁੱਟਿਆ ਤੇ ਜੀ ਵੀਡੀਓ ਬਣਾਈ ਹੈ ਜੀ ਉਹਦੀਆਂ। ਹੁਣ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਪਾ ਰਹੇ ਆ ਜੀ।
ਆ ਜਿਹੜੀ ਤੇਰੀ ਵੀਡੀਓ ਹੁਣ ਪਈ ਹੋਈ ਹੈ, ਦੋ ਵੀਡੀਓ, ਇੱਕ ਪਾਸੇ ਤੈਨੂੰ ਕੁੱਟ ਰਹੇ ਨੇ, ਤੇਰੇ ਸਿਰ ਤੋਂ ਖੂਨ ਵੀ ਆ ਰਿਹਾ ਵਾ, ਉਹ ਵੀਡੀਓ ਕਿੱਥੇ ਦੀ ਹੈ? ਤੇ ਦੂਜੇ ਪਾਸੇ ਜਿੱਥੇ ਤੈਨੂੰ ਬਿਠਾ ਕੇ ਤੇਰੇ ਕੋਲ ਪੁੱਛ ਰਹੇ ਨੇ ਇਹ ਤੇਰੇ ਦੋਸਤ ਕੌਣ ਕੌਣ ਹੈ, ਤੇਰਾ ਭਰਾ ਹੈ, ਇਹ ਵੀਡੀਓ ਕਿੱਥੇ ਦੀ ਹੈ?
ਇੱਕ ਹੈਗੀ SDDP school ਦੇ ਬੈਕ ਸਾਈਡ ਦੀ ਤੇ ਇੱਕ ਹੈਗੀ ਸ਼ਿਵਪੁਰੀ ਚੌਂਕ ਦੀ।
ਹੂੰ
ਮੈਨੂੰ ਹੀ ਤੇ ਤਿੰਨ ਜਗ੍ਹਾ ਲਿਜਾ ਕੇ ਕੁੱਟਿਆ ਜੀ ਇਹਨਾਂ ਨੇ।
ਤੇ ਥਾਣੇ ਕਿਹੜਾ ਥਾਣੇ ਕੰਪਲੇਂਟ ਕੀਤੀ ਹੈ?
ਥਾਣੇ ਹੀ 4 ਨੰਬਰ ਡਿਵੀਜ਼ਨ ਕੰਪਲੀਟ ਕੀਤੀ ਹੈ ਜੀ ਅਸੀਂ, ਉਹ ਹੀ ਸੁਣਦੇ ਨਹੀਂ ਪਏ ਹੈਗੇ ਜੀ।
ਨਹੀਂ, ਪੁਲਿਸ ਕਮਿਸ਼ਨਰ Ludhiana ਕੋ ਮਿਲੇ ਹੋ?
ਹਾਂਜੀ, ਮਿਲੇ ਆ ਜੀ, ਉਹਨਾਂ ਨੂੰ ਹੀ ਲਾਈਟਰ ਦੇਤਾ ਸੀ ਅਸੀਂ, ਫੇਰ ਵੀ ਹਾਂਜੀ, ਫੇਰ ਵੀ ਕੋਈ ਇਨਕੁਆਰੀ ਨਹੀਂ ਹੋ ਰਹੀ।
ਲੈਟਰ ਦੇਤਾ। ਕੀ ਕੀ ਹੱਥ 'ਚ ਸੀਗਾ ਉਹਨਾਂ ਦੇ, ਕਿਸ ਚੀਜ਼ ਨਾਲ ਤੁਹਾਡੇ ਨਾਲ ਕੁੱਟਮਾਰ ਕਰ ਰਹੇ ਨੇ? ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਬਖੂਬੀ ਚਰਚਾ ਦਾ ਵਿਸ਼ੇ ਬਣੀ ਹੋਈ ਹੈ। ਕੌਣ ਸ਼ਖਸ ਸੀਗੇ, ਕਿੰਨੇ ਕੁ ਸੰਖਿਆ ਸੀ ਉਹਨਾਂ ਦੀ?
ਜੀ। 20 ਤੋਂ 25 ਮੁੰਡੇ ਸੀਗੇ ਜੀ। ਉਹ ਉਹਨਾਂ ਦਾ ਹੀ ਨੋਰਮਲ ਕੰਮ ਵੀ ਇਹੀ ਹੈ ਜੀ, ਚਿੱਟੇ ਦਾ ਕੰਮ ਹੈ ਜੀ, ਮਾਰ ਕੁੱਟ ਦਾ ਕੰਮ ਹੈ ਜੀ।
ਅੱਛਾ। ਹੂੰ
ਔਰ 20 ਤੋਂ 25 ਜਾਣਿਆਂ ਨੇ ਨਹੀਂ ਤੇਜ਼ ਧਾਰ ਹਥਿਆਰ ਵੀ ਸੀ, ਹਥਿਆਰ ਸੀਗੇ ਜੀ, ਦੋ ਦੇ ਕੋਲ ਰਿਵੋਲਵਰ ਸੀਗੇ ਜੀ, ਵੈਪਨ ਵੀਡੀਓ ਦੇ ਅੰਦਰ ਸਾਫ਼ ਬੋਲਦੇ ਪਏ ਜੀ, ਗੋਲੀ ਮਾਰਦੇ।
ਲੇਕਿਨ ਇੱਕ ਤੁਹਾਨੂੰ ਵੀ ਕਿਹਾ ਜਾ ਰਿਹਾ ਕਿ ਇਹ ਕੋਈ ਦੋਸਤ ਹੈ ਤੁਹਾਡਾ, ਉਹਦਾ ਨਾਮ ਲਿੱਤਾ ਜਾ ਰਿਹਾ, ਉਹ ਅਸਲਾ ਕਿਹਦਾ ਸੀਗਾ, ਉਹ ਕੌਣ ਹੈ ਬੰਦਾ ਤੇ ਅਸਲਾ ਤੁਹਾਡੇ ਕੋਲ ਕਿਉਂ ਮਨਾਇਆ ਜਾ ਰਿਹਾ ਸੀਗਾ?
ਜੀ ਇਹ ਸਾਰਾ ਜੀ 4 ਨੰਬਰ ਡਿਵੀਜ਼ਨ ਦਾ ਹੀ ਇੱਕ ਵਲੰਟੀਅਰ ਹੈਗਾ ਜੀ ਵਿਸ਼ੂ, ਉਹਨੇ ਸਿਖਾਇਆ ਸੀਗਾ ਇਹਨਾਂ ਨੂੰ। ਜੇ ਮੈਂ ਉਹ ਚੀਜ਼ ਨਾ ਬੋਲਦਾ, ਇਹ ਮੇਰੇ ਸਿਰ ਉੱਤੇ ਹੀ ਦਾਤ ਮਾਰ ਰਹੇ ਸੀਗੇ ਜੀ।
ਅੱਛਾ।
ਹਾਂਜੀ।
ਇਹ ਕਿਰਪਾਨਾਂ ਲੈ ਕੇ ਸਾਈਡਾਂ ਤੇ ਖੜੇ ਸੀਗੇ ਨਾ ਸਾਰੇ, ਵੀ ਜੇ ਇਹ ਮਾੜਾ ਜਿਹਾ ਵੀ ਕੁਛ ਇਦਾਂ ਦਾ ਕਵੇ ਵੀ ਜਿਹੜਾ ਉਹਨਾਂ ਨੇ ਨਹੀਂ ਕਿਹਾ ਇਹਨੂੰ ਬੋਲਣ ਨੂੰ, ਤੇ ਨਾਲ ਹੀ ਇਹਦੇ ਸਿਰ ਤੇ ਮਾਰ ਦੇਣ ਕੁਛ ਨਾ ਕੁਛ।
ਹਾਂ ਹੂੰ
ਡਰਦੇ ਮਾਰਦੇ ਹੁਣ ਇਹਨੂੰ ਬੋਲਣਾ ਹੀ ਪੈਣਾ ਸੀ ਕੁਛ ਨਾ ਕੁਛ। ਜੋ ਉਹਨਾਂ ਨੇ ਕਹਿਣਾ ਸੀ ਇਹਨੂੰ ਬੋਲਣਾ ਪੈਣਾ ਸੀ, ਭਾਵੇਂ ਕੁਛ ਵੀ ਕਤਲ ਮਨਾ ਲੈਂਦੇ ਉੱਥੇ ਇਹਦੇ ਕੋਲੋਂ।
ਹੂੰ
ਇਹਦੇ ਕੋਲ ਕੋਈ ਹੋਰ ਸੋਲਿਊਸ਼ਨ ਹੈ ਹੀ ਨਹੀਂ ਸੀ। ਬੜੀ ਹੀ ਇਹਦੇ ਨੂੰ ਨਾ ਮਤਲਬ ਪਲੈਨਿੰਗ ਦੇ ਨਾਲ ਪਹਿਲਾਂ ਇੱਕ ਜਗ੍ਹਾ ਕੁੱਟਿਆ ਦਰੇਸੀ, ਉੱਥੋਂ ਇਹਨੂੰ ਕਾਰ ਵਿੱਚ ਕਿਸੇ ਪਾ ਕੇ, ਕੋਈ ਟੈਕਸੀ ਸੀ ਜਾਂ ਕੀ ਸੀ ਕਿਹਦੀ ਸੀ ਪਤਾ ਨਹੀਂ, ਉੱਥੋਂ ਪਾ ਕੇ ਇਹਨੂੰ ਕਿਲੇ ਮਹੱਲੇ ਲੈ ਗਏ, ਉੱਥੇ ਕੋਈ ਅਣਜਾਣ ਜਗ੍ਹਾ ਤੇ ਕੁੱਟਿਆ।
ਹੂੰ ਹਾਂ
ਉੱਥੇ ਵੀ ਇਹਨਾਂ ਦਾ ਮਨ ਨਹੀਂ ਭਰਿਆ, ਉੱਥੋਂ ਇਹ ਚੱਕ ਕੇ ਲੈ ਗਏ ਸ਼ਿਵਪੁਰੀ 4 ਨੰਬਰ ਗਲੀ, ਕੋਈ ਬਾਈਕ ਟੇਪਿੰਗ ਦੀ ਦੁਕਾਨ ਸੀਗੀ, ਸਾਨੂੰ ਨਾਮ ਨਹੀਂ ਪਤਾ ਉਹਦਾ, ਉਹਦੇ ਅੰਦਰ ਕੈਮਰਾ ਨਹੀਂ ਇੰਸਟਾਲ ਸੀ।
ਹੂੰ
ਬੜੀ ਹੀ ਪਲੈਨਿੰਗ ਨਾਲ ਇਹਨਾਂ ਨੇ ਉਹ ਜਗ੍ਹਾ ਸਿਲੈਕਟ ਕਰਕੇ ਉੱਥੇ ਕੁੱਟਿਆ ਤਾਂ ਕਿ ਕੋਈ ਇਹਨਾਂ ਦੇ ਕੋਲ ਕੋਈ ਸਬੂਤ ਨਾ ਹੋਵੇ।
ਹੂੰ
ਉਸ ਤੋਂ ਬਾਅਦ ਇਹਨੂੰ ਲੈ ਗਏ ਸ਼ਿਵਪੁਰੀ ਚੌਂਕ ਵਿੱਚ, ਉੱਥੇ ਇਹਨਾਂ ਨੇ ਇਹਨਾਂ ਨੂੰ ਧੱਕੇ ਨਾਲ ਦਾਰੂ ਪਿਲਾਈ ਤਾਂ ਕਿ ਕੱਲ੍ਹ ਨੂੰ ਇਹਦੇ ਤੇ ਐਲੀਗੇਸ਼ਨ ਲਾ ਸਕੇ ਵੀ ਇਹਨੇ ਪੀ ਕੇ ਸਾਡੇ ਨਾਲ ਕੁੱਟਮਾਰ ਕੀਤੀ, ਜੋ ਵੀ ਕੀਤੀ।
ਹੂੰ ਹੂੰ
ਪ੍ਰੋਪਰ ਮਤਲਬ ਇਹਨੂੰ ਸਾਰੇ ਪਾਸਿਓਂ ਕਾਰਨਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਪੁਲਿਸ ਵਾਲੇ, ਇਹ ਪੁਲਿਸ ਦੀ ਜਿਹੜੀ ਹੈਗੀ ਆ, ਉਹ ਕਹਿੰਦੇ ਨੇ ਵੀ ਇਹਦੇ ਤੇ ਵੀ ਪਰਚਾ ਪਏਗਾ।
ਲੇਕਿਨ
ਅਸੀਂ ਤਾਂ ਇਹ ਕਹਿੰਦੇ ਆ ਵੀ ਇਹਦੇ ਤੇ ਕਾਹਦਾ ਪਰਚਾ ਪਏਗਾ?
ਕਿਸ ਚੀਜ਼
ਮਾਰ ਖਾਣ ਦਾ ਪਰਚਾ ਪਏਗਾ? ਇੱਕ ਤਾਂ ਇਹਨੂੰ ਮਾਰ ਦਿੱਤਾ, ਉੱਤੋਂ ਇਹ 'ਤੇ ਪਰਚਾ ਪਏਗਾ, ਕਿਉਂ ਪਏਗਾ ਜੀ? ਸਾਡੀ ਤਾਂ ਇਹ ਆ।
ਕੌਣ ਆ ਕਹਿੰਦਾ ਥਾਣਾ ਐਸਐਚਓ
ਇਹ ਐਸਆਈ ਸਾਹਿਬ ਕਹਿੰਦੇ ਆ ਜੀ, ਕਹਿੰਦੇ ਕ੍ਰਾਸ ਪਰਚਾ ਪਏਗਾ ਜੀ।
ਕੀ ਨਾ?
ਕ੍ਰਾਸ ਪਰਚਾ ਕਿਸ ਗੱਲ ਦਾ ਪਏਗਾ, ਸਾਨੂੰ ਇਹ ਦੱਸਿਆ ਜਾਵੇ।
ਨਹੀਂ, ਜੇ ਤੁਸੀਂ ਵੀਡੀਓ ਤੁਹਾਡੇ ਹੱਥ ਲੱਗੀ ਕਦੋਂ? ਕਿਉਂਕਿ ਸੋਸ਼ਲ ਮੀਡੀਆ ਵਾਇਰਲ ਹੋ ਰਹੀ, ਤੁਹਾਨੂੰ ਪਤਾ ਨਹੀਂ ਸੀਗਾ ਵੀਡੀਓ ਦਾ?
ਨਹੀਂ ਜੀ, ਕੱਲ੍ਹ ਆਈ ਹੈ ਜੀ,
ਨਹੀਂ ਨਹੀਂ ਜੀ,
ਹਾਂ ਹਾਂ
ਕੱਲ੍ਹ ਰਾਤ ਨੂੰ ਸ਼ਾਮ ਨੂੰ। ਅਸੀਂ ਉਹਨਾਂ ਨੂੰ ਕਿਹਾ ਜੀ, ਉਹ ਕਹਿ ਰਹੇ ਆ ਜੇ ਤੂੰ ਕਾਰਵਾਈ ਜ਼ਿਆਦਾ ਅੱਗੇ ਕਰੇਂਗਾ ਅਸੀਂ ਤੇਰੇ ਉੱਤੇ ਪਰਚਾ ਦੇ ਦਾਂਗੇ ਜੀ।
ਦੇਖੋ ਜੀ, ਅਸੀਂ ਹੈਗੇ ਥੋੜ੍ਹੇ ਜਿਹੇ ਲਾ ਅਬਾਈਡਿੰਗ ਸਿਟੀਜ਼ਨ ਹੈਗੇ ਆ।
ਹੂੰ
ਅਸੀਂ ਡਰ ਗਏ ਸੀਗੇ, ਅਸੀਂ ਸੋਚਿਆ ਵੀ ਚਲੋ ਇਹਨਾਂ ਦੇ ਨਾਲ ਨਾ ਸਮਝੌਤਾ ਕਰ ਲੈਂਦੇ ਆ, ਵੀ ਇਹ ਅਸੀਂ ਕਿੱਥੇ ਲੜਾਈ ਝਗੜੇ 'ਚ ਘੁੰਮਦੇ ਫਿਰਦੇ ਹਾਂ।
ਹੂੰ
ਬਟ ਸਮਝੌਤੇ ਲਈ ਅਸੀਂ ਤਿਆਰ ਵੀ ਹੋ ਗਏ ਸੀ। ਇੱਕ ਕੋਈ ਮੋਹਤਵਾਰ ਬੰਦੇ ਸੀਗੇ ਵਿੱਚ, ਕਮਲ ਸਿੱਕਾ ਜੀ ਉਹਨਾਂ ਦਾ ਨਾਮ ਆ, ਤੇ ਉਹ ਉਹਨਾਂ ਨੇ ਸਾਡੀ ਸਿਟਿੰਗ ਵੀ ਕਰਾਈ ਸੀਗੀ।
ਹੂੰ
ਉਸ ਤੋਂ ਪਹਿਲਾਂ ਪਹਿਲਾਂ ਹੀ ਇਹ ਵੀਡੀਓ ਬਾਹਰ ਆ ਗਈ। ਹੁਣ ਤੁਸੀਂ ਦੱਸੋ, ਇੱਕ ਬੰਦੇ ਦੀ ਜਿਹੜੀ ਇਦਾਂ ਦੀ ਵੀਡੀਓ ਜਦੋਂ ਵਾਇਰਲ ਹੋ ਜਾਵੇ, ਉਹ ਸਮਾਜ 'ਚ ਕੀ ਮੂੰਹ ਦਿਖਾਏਗਾ ਕਿਸੇ ਨੂੰ?
ਹੂੰ
ਇਹ ਤਾਂ ਇਹ ਕਹਿ ਰਿਹਾ ਕਿ ਕੁੱਟਮਾਰ ਦੀ ਵੀਡੀਓ ਆਈ ਆ ਹਜੇ, ਇਹ ਕਹਿ ਰਿਹਾ ਉਹਨਾਂ ਨੇ ਇਹਨੂੰ ਨਿਊਡ ਕਰਕੇ ਵੀ ਵੀਡੀਓ ਬਣਾਈ ਆ।
ਕੁਛ ਤਾਂ ਹੂੰ ਨਹੀਂ, ਉਹ ਵੀਡੀਓ ਵੀ ਉਹਨਾਂ ਕੋਲ ਹੈ?
ਇਹਦਾ ਕੀ ਹੱਲ ਆ ਜੀ, ਤੁਸੀਂ ਦੱਸੋ?
ਹਾਂਜੀ, ਉਹ ਵੀ ਹੈਗੇ ਆ ਜੀ ਇਹਨਾਂ ਕੋਲ।
ਬਿਲਕੁਲ ਨਿਊਡ ਹੋ ਤੁਸੀਂ?
ਹਾਂਜੀ।
ਮਾਤਾ ਜੀ, ਤੁਹਾਡਾ ਬੱਚਾ ਫਿਰ ਕਿਸ ਤਰ੍ਹਾਂ ਬਚ ਕੇ ਆਇਆ ਫਿਰ?
ਭਾਜੀ ਤਿੰਨ ਮੁੰਡੇ ਛੱਡ ਕੇ ਗਏ ਸੀਗੇ ਇਹਨੂੰ, ਉਹ ਵੀ ਅਣਪਛਾਤੇ। ਇਹ ਤੁਰਿਆ ਹੁੰਦਾ ਸੀ, ਇਹਦੇ ਸਿਰ ਚੋਂ ਖੂਨ ਵਗਦਾ ਸੀ।
ਤੇ ਉਹ ਕਹਿੰਦੇ ਆ ਕਿ ਤੁਹਾਡੇ ਮੁੰਡੇ ਨੂੰ ਅਸੀਂ ਲੈ ਕੇ ਆਏ ਆ। ਇਹਦਾ ਪਾਪਾ ਸਮ ਤੇ ਅਸੀਂ ਇਹਨੂੰ ਬੋਲਦੇ ਆ ਵੀ ਸੁਣ ਤੂੰ ਇਹ ਕਹਿੰਦਾ ਮੇਰਾ ਐਕਸੀਡੈਂਟ ਹੋ ਗਿਆ। ਸਾਨੂੰ ਇਹਨੇ ਸੱਚ ਨਹੀਂ ਦੱਸਿਆ। ਫਿਰ ਸਾਨੂੰ ਬਾਅਦ ਚ ਇਹਨੇ ਦੱਸਿਆ ਮੇਰੇ ਤਾਂ ਆਖੇ ਵੀ ਆਏ ਆਏ ਕੁੱਟਮਾਰ ਹੋਈ ਆ। ਉਹਨਾਂ ਮੁੰਡਿਆਂ ਨੇ ਇਹਨੂੰ ਮਾਰ ਕੇ ਚਾਹੇ ਦਰਿਆ ਸੁੱਟ ਦਿੰਦੇ, ਅਸੀਂ ਕਿੱਥੋਂ ਲੱਭਣਾ ਸੀਗਾ?
ਉਹ ਦੇਖੋ ਜੀ, ਵੀਡੀਓ ਵਿੱਚ ਸਾਫ਼-ਸਾਫ਼ ਦਿਖ ਵੀ ਰਿਹਾ ਆ, ਇਹਨੂੰ ਥ੍ਰੈਟ ਕਰ ਰਿਹਾ ਵੀ ਇਹਨੂੰ ਗੋਲੀ ਮਾਰ ਦਿਓ, ਇਹਨੂੰ ਵੱਢ ਦਿਓ, ਕਿ ਇਹਦਾ ਕੋਈ ਪਰਚਾ ਨਹੀਂ ਬਣਦਾ। ਜੇ ਬਣਦਾ ਵੀ ਆ ਤੇ ਇੰਨਾ ਹਲਕਾ ਪਰਚਾ ਕਿਉਂ ਬਣਦਾ? ਮੈਨੂੰ ਇਹ ਨਹੀਂ ਸਮਝ।
ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਰਾਂ ਤੇ ਸਾਡੇ ਮਾਣਯੋਗ ਪੁਲਿਸ ਕਮਿਸ਼ਨਰ Ludhiana ਬਹੁਤ ਹੀ ਕਾਬਿਲ ਅਫਸਰ ਨੇ, ਸਾਡੇ ਮਾਣਯੋਗ ADCP Rupinder Kaur ਸਰਾ ਮੈਮ, ਉਹ ਵੀ ਬੜੇ ਕਾਮਯਾਬ ਮਤਲਬ ਹੋਣਹਾਰ ਅਫਸਰ ਨੇ, ACP ਜਿਹੜੇ ਨੇ ਉਹ ਵੀ ਬੜੇ ਮਤਲਬ ਵਧੀਆ ਅਫਸਰ ਨੇ।
ਜੀ ਜੀ
ਲੇਕਿਨ ਤੁਹਾਨੂੰ ਮੈਂ ਗੱਲ ਕਰਾਂ, ਸਾਡਾ ਪੂਰਾ ਪੁਲਿਸ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਵਾ, ਕਿਉਂਕਿ ਗੈਂਗਸਟਰਵਾਦ ਖਤਮ ਕੀਤਾ ਉਹਨਾਂ ਨੇ।
ਜੀ ਜੀ
ਲੇਕਿਨ ਤੁਹਾਨੂੰ ਜਿਹੜੀ ਗੱਲ ਤੁਸੀਂ ਸਾਨੂੰ ਦੱਸ ਰਹੇ ਹੋ, ਸਾਨੂੰ ਵੀ ਹਜ਼ਮ ਨਹੀਂ ਹੋ ਰਹੀ ਕਿ ਤੁਹਾਨੂੰ ਪੁਲਿਸ ਵਾਲਾ ਕਹਿ ਰਿਹਾ ਉਲਟਾ ਪਰਚਾ ਤੁਹਾਡੇ ਤੇ ਹੋ ਜਾਊਗਾ।
ਬਿਲਕੁਲ ਬਿਲਕੁਲ ਹੋ ਰਿਹਾ ਜੀ, ਬਿਲਕੁਲ ਇਦਾਂ ਕਹਿ ਰਹੇ ਨੇ ਜੀ।
ਬਿਲਕੁਲ ਕਹਿ ਰਹੇ ਆ ਜੀ, ਡੇਲੀ ਕਹਿ ਰਹੇ ਆ ਜੀ ਇੱਦਾਂ। ਜਿੰਨੀ ਵਾਰੀ ਥਾਣੇ ਜਾਂਦੇ ਇਹੀ ਗੱਲ ਹੈ ਜੀ ਉਹਨਾਂ ਦੀ।
ਇਹੀ ਧਮਕੀ ਸਾਨੂੰ ਦਿੰਦੇ, ਇਹੀ ਧਮਕੀ ਦਿੰਦੇ ਆ, ਤੁਹਾਡੇ ਮੁੰਡੇ ਤੇ ਵੀ ਪਰਚਾ ਹੋ ਜੂ।
ਹੈਂ,
ਤੇ ਉਹ ਇੰਨੇ ਜਾਣੇ ਮੇਰੇ ਮੁੰਡੇ ਨੂੰ ਮਾਰ ਦਿੰਦੇ ਤੇ ਫੇਰ ਅਸੀਂ ਕਿੱਥੋਂ ਲੈਣਾ ਸੀਗਾ? ਇੱਕੋ ਇੱਕ ਇਹ ਮੇਰਾ ਬੇਟਾ।
Ludhiana ਸੁਰੱਖਿਅਤ ਹੈਗਾ ਹੁਣ?
ਬਿਲਕੁਲ ਨਹੀਂ ਜੀ, ਬਿਲਕੁਲ। ਕੁੱਤੇ ਵੀ ਤੁਸੀਂ ਆਮ ਹੀ ਆਪਾਂ ਦੇਖ ਲਈਏ, ਸੜਕਾਂ ਦੇ ਚਲੇ ਜਾਈਏ, ਮੁੰਡਿਆਂ ਦੇ ਮੋਟਰਸਾਈਕਲਾਂ ਦੇ ਨੰਬਰ ਪਲੇਟਾਂ ਖਰਾਬ ਆ, ਜਿੱਥੋਂ ਕਿ ਉਹਨਾਂ ਦੀ ਪਛਾਣ ਨਾ ਹੋ ਸਕੇ।
ਗੁੰਡਾਗਰਦੀ ਆ ਜਿੱਥੇ।
ਕਈਆਂ ਤੇ ਨੰਬਰ ਪਲੇਟਾਂ ਹੀ ਹੈ ਨਹੀਂ ਗੀਆਂ। ਮੁੰਡੇ ਹੁੱਲੜਬਾਜੀ ਕਰਦੇ ਐ ਜਾਂਦੇ ਨੇ। ਹੁਣ ਹੋ ਸਕਦਾ ਥੋੜਾ ਬਹੁਤਾ ਉਹਦੇ ਵਿੱਚ ਫਰਕ ਪੈ ਗਿਆ ਹੋਵੇ, ਬਟ ਹਜੇ ਵੀ ਪੂਰੀ ਸਫਾਈ ਹੋਣ ਦੀ ਬਹੁਤ ਲੋੜ ਹੈਗੀ ਆ।
ਮੰਗ ਕੀ ਕਰਦੇ ਹੋ ਤੁਸੀਂ?
ਇਨਸਾਫ ਦੀ ਮੰਗ ਕਰਦੇ ਆ ਜੀ।
ਤੁਸੀਂ ਮਾਤਾ ਜੀ ਕੀ ਮੰਗ ਕਰਦੇ ਹੋ ਪੁਲਿਸ ਕਮਿਸ਼ਨਰ Ludhiana ਤੋਂ?
ਮੈਂ ਤਾਂ ਇਹੀ ਕਹਿੰਦੀ ਆ, ਜਿਹੜੇ ਮੁੰਡੇ ਆਏ ਆ ਉਹ ਸਾਨੂੰ ਇੱਕ ਵਾਰੀ ਸਾਰੇ 20 ਦੇ 20 ਦਿਖਾ ਦੇਣ ਬਸ। ਹਾਂਜੀ।
ਬਿਲਕੁਲ, ਇਹ ਸ਼ਖਸ ਦੀ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ, ਜਿਸ ਦੇ ਵਿੱਚ ਇਸ ਨੂੰ ਬਿਲਕੁਲ ਬਖੂਬੀ ਕੁੱਟਿਆ ਜਾ ਰਿਹਾ ਵਾ, ਜਿਹਦੇ ਸਿਰ ਦੇ ਉੱਤੇ ਖੂਨ ਆ ਜਾਂਦਾ, ਜੋ ਸਿਰ ਦੇ ਉੱਤੇ ਇਹਦੇ ਵਾਰ ਕੀਤੇ ਜਾਂਦੇ ਨੇ। ਲੇਕਿਨ ਉਹ ਵੀਡੀਓ ਵਾਇਰਲ ਹੁੰਦੀ ਹੈ, Ludhiana ਸ਼ਹਿਰ 'ਚ ਚਰਚਾ ਬਣੀ ਸੀਗੀ। ਲੇਕਿਨ ਪਰਿਵਾਰ ਕੋਲ ਅਸੀਂ ਪਹੁੰਚੇ, ਪਰਿਵਾਰ ਨੇ ਜੋ ਕਾਰਨ ਦੱਸੇ ਨੇ ਉਹ ਤੁਹਾਨੂੰ ਵੀ ਕਿਤੇ ਨਾ ਕਿਤੇ ਹੈਰਾਨ ਕਰ ਦੇਣਗੇ ਕਿ ਇਹ ਜਦੋਂ ਥਾਣੇ ਜਾਂਦੇ ਨੇ, ਡਿਵੀਜ਼ਨ ਨੰਬਰ 4 ਦੇ ਵਿੱਚ ਜਾਂਦੇ, ਉੱਥੋਂ ਜਵਾਬ ਮਿਲਦਾ ਕਿ ਤੁਹਾਡੇ ਤੇ ਕ੍ਰੋਸ ਪਰਚਾ ਦਰਜ ਕਰ ਦਿੱਤਾ ਜਾਊਗਾ। ਲੇਕਿਨ ਉਹ ਵੀਡੀਓ ਤੋਂ ਤੁਸੀਂ ਸੁਣੋਗੇ ਤਾਂ ਦੇਖੋਗੇ, ਤੁਸੀਂ ਵੀ ਹੈਰਾਨ ਹੋ ਜਾਓਗੇ ਕਿ Ludhiana ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਇਹ ਲੋਕ ਜਿਹੜੇ ਨੇ ਦਹਿਸ਼ਤਗਰਦ ਜਿਹੜੇ ਸਕਰੀਏ ਨੇ ਤੇ ਆਪਣੀ ਦਹਿਸ਼ਤਗਰਦੀ ਕਿਸ ਤਰ੍ਹਾਂ ਕਾਮਯਾਬ ਕਰਦੇ ਨੇ ਤੇ ਉਸ ਤੋਂ ਬਾਅਦ ਦਬਾਅ ਪਾਉਂਦੇ ਨੇ ਕਿ ਅਸੀਂ ਤੈਨੂੰ ਕੁੱਟਤਾ ਹੈ, ਤੂੰ ਹੁਣ ਆਪਣਾ ਕਿਤੇ ਨਾ ਕਿਤੇ ਠਿਕਾਣਾ ਲੱਭ ਲੈ, ਨਹੀਂ ਤਾਂ ਤੇਰਾ ਕੰਮ ਤੱਕ ਲਾ ਦਾਂਗੇ। ਇਹ ਸ਼ਬਦ ਇਹ ਅਸੀਂ ਨਹੀਂ ਕਹਿ ਰਹੇ, ਸ਼ਖਸ ਕਹਿ ਰਿਹਾ। ਹੁਣ ਦੇਖਦੇ ਥਾਣਾ ਡਿਵੀਜ਼ਨ ਨੰਬਰ 4 ਦੇ SHO ਜਾਂ ਪੁਲਿਸ ਕਮਿਸ਼ਨਰ Ludhiana ਇਸ ਵੀਡੀਓ ਦੇ ਉੱਤੇ ਕੀ ਕਾਰਵਾਈ ਕਰਨਗੇ। ਉਹ ਕਹਿ ਰਹੇ ਨੇ ਅਸੀਂ ਥਾਣੇ ਜਾਂਦੇ ਹਾਂ, ਸਾਨੂੰ ਥਾਣੇ ਤੋਂ ਵੀ ਭੇਜ ਦਿੰਦੇ ਨੇ 3-3 4-4 ਘੰਟੇ ਖੜਾ ਕਰਕੇ, ਲੇਕਿਨ ਵੀਡੀਓ ਬਖੂਬੀ ਵਾਇਰਲ ਹੋ ਰਹੀ ਸਰ, ਜਿਹਦੇ ਵਿੱਚ ਉਹਨੂੰ ਕੁੱਟਮਾਰ ਹੋ ਰਹੀ ਹੈ।
ਕੋਈ ਨਹੀਂ, ਦੂਜੀ ਪਾਰਟੀ ਥਾਣੇ ਬੈਠੀ ਹੈ ਜੀ, ਟਾਈਮ ਲੈ ਕੇ ਗਏ ਸੀਗੇ ਇਹ। ਦੂਜੀ ਪਾਰਟੀ ਤਾਂ ਸਵੇਰ ਦੀ ਥਾਣੇ ਬੈਠੀ ਹੋਈ ਆ। ਉਹ ਜਿਹੜਾ ਝਗੜਾ ਹੋਇਆ ਸੀ ਇਹਨਾਂ ਦਾ ਪਤੰਗਾਂ ਦੀ ਦੁਕਾਨ ਦੇ ਉੱਪਰ, ਉਹੀ ਮੈਟਰ।
ਹਾਂਜੀ, ਉਹੀ ਮਾਮਲਾ ਜਿਹਦੇ ਵਿੱਚ ਵੀਡੀਓ ਵਾਇਰਲ ਹੋਈ ਸੀ, ਤਾਂ ਤਾਂ ਇਹਦੇ ਘਰੇ ਪਹੁੰਚ।
ਹਾਂ, ਦੂਸਰੀ ਪਾਰਟੀ ਬੈਠੀ ਆ ਭਾਈ ਸਾਹਿਬ ਥਾਣੇ, ਉਹ ਸਵੇਰ ਦੀ 11 ਵਜੇ ਦੇ ਬੈਠੇ ਹੋਏ ਆ, ਰਾਤੀ ਵੀ 11 ਵਜੇ ਤੱਕ ਬੈਠੇ ਰਹੇ। ਇਹਦੇ ਫਾਦਰ ਮੋਹਨ ਸਿੰਘ ਨੂੰ ਮੈਂ 4 ਵਾਰੀ ਫੋਨ ਕਰ ਚੁੱਕਾ ਵੀ ਆਓ ਥਾਣੇ, ਹੁਣ ਵੀ ਸਵੇਰ ਦੇ ਕੀਤੇ ਹੋਏ ਆ, ਉਹ ਬੈਠੇ ਨੇ ਮੁੰਡੇ।
ਨਹੀਂ ਗੁਰਜੀਤ ਭਾਜੀ, ਇਹਦੇ ਵਿੱਚ ਆਹ ਗੱਲ ਆਪਾਂ ਚਲੋ ਬੈਠੇ ਨੇ, ਲੇਕਿਨ ਉਹ ਵੀਡੀਓ ਇੱਕ ਵਾਇਰਲ ਹੋਈ ਜਿਹਦੇ ਵਿੱਚ ਬੇਰਹਿਮੀ ਨਾਲ ਕੁੱਟਿਆ ਜਾ ਰਿਹਾ, ਲਾਅ ਐਂਡ ਆਰਡਰ ਨੂੰ ਹੱਥ 'ਚ ਲਿੱਤਾ ਜਾ ਰਿਹਾ ਵਾ।
ਹਾਂਜੀ, ਹਾਂ, ਉਹਦੇ ਵਾਸਤੇ ਕਾਰਵਾਈ ਕਰਨੀ ਆ ਨਾ ਭਾਜੀ, ਉਹ ਕਾਰਵਾਈ ਕਰਨ ਵਾਸਤੇ ਇਹਨਾਂ ਨੂੰ ਬਿਆਨ ਲਿਖਣੇ ਆ ਨਾ।
ਜੀ।
ਤਾਂ ਹੀ ਵੇਟ ਕਰ ਰਹੇ ਉੱਥੇ। ਹਾਂਜੀ, ਤੇ ਹੈ ਤੁਹਾਡੇ ਸੰਪਰਕ ਦਾ ਭੇਜੋ, ਕੁਲਵੀਰ ਇਸੇ ਕੋਲ ਬੈਠੇ ਹੋਏ ਨੇ ਉੱਥੇ।
ਇਹ ਪੁਲਿਸ ਕਮਿਸ਼ਨਰ Ludhiana ਨੂੰ ਅੱਜ ਮਿਲੇ ਸੀਗੇ ਤੇ ਪੁਲਿਸ ਕਮਿਸ਼ਨਰ Ludhiana ਨੂੰ ਦਰਖਾਸਤ ਵੀ ਦੇ ਕੇ ਆਏ ਸੀਗੇ।
ਅੱਛਾ, ਚਲੋ ਉਹ ਤਾਂ ਅਲੱਗ ਗੱਲ ਆ, ਅਸੀਂ ਤਾਂ ਕਰ ਹੀ ਰਹੇ ਆ ਕੰਮ। ਕੱਲ੍ਹ ਵੀ ਮੇਰੇ ਕੋਲ ਬੈਠੇ ਗਏ ਆ ਇਹ, ਪਰਸੋਂ ਵੀ ਆਏ ਸੀਗੇ। ਪਰਸੋਂ ਦੋਨੇ ਪਾਰਟੀਆਂ ਆਪਸ ਵਿੱਚ ਟਾਈਮ ਲੈ ਕੇ ਗਈਆਂ ਸੀ, ਦੋਨਾਂ ਪਾਰਟੀਆਂ ਦੇ ਕੰਪਲੇਂਟਸ ਹੈਗੀਆਂ ਨੇ ਸਾਡੇ ਕੋਲੇ।
ਨਹੀਂ, ਫਿਰ ਇਹ ਪਾਰਟੀ ਫਿਰ ਸਾਡੇ ਨਾਲ ਮਤਲਬ ਝੂਠ ਕਹਿ ਰਹੀ ਹੈ ਕਿ ਅਸੀਂ ਥਾਣੇ ਜੋ ਜਾਂਦੇ ਹਾਂ, ਸਾਨੂੰ ਇੱਦਾਂ ਹੀ ਭੇਜ ਦਿੱਤਾ ਜਾਂਦਾ ਵਾਪਸੀ।
ਨਹੀਂ ਨਹੀਂ ਕਹਿ ਰਹੇ ਯਾਰ, ਕੋਈ ਨਹੀਂ ਭੇਜ ਦਿੰਦਾ। ਮੈਂ ਤਾਂ ਰਿਟਨ 'ਚ ਟਾਈਮ ਲਿਆ ਇਹਨਾਂ ਨੇ ਆਪਣੀ ਸਹਿਮਤੀ ਨਾਲ। ਉਸ ਤੋਂ ਬਾਅਦ ਕੱਲ੍ਹ ਰਾਤੀ ਇਹਨਾਂ ਨੂੰ ਮੈਂ ਆਪ ਖੁਦ ਫੋਨ ਕੀਤੇ ਆ 11, 11:15, ਕਹਿੰਦੇ ਹੁਣ ਟਾਈਮ ਹੋ ਗਿਆ, ਅਸੀਂ ਸਵੇਰੇ ਆਵਾਂਗੇ। ਸਵੇਰੇ 11 ਵਜੇ ਕੀਤੇ, ਹੁਣ 4 ਵਜੇ ਫਿਰ ਫੋਨ ਕੀਤਾ, ਦੂਸਰੀ ਪਾਰਟੀ ਬੈਠੀ ਹੋਈ ਹੈ।
ਚਲੋ ਸਰ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਤੇ ਕੀ ਕਾਰਵਾਈ ਕੀਤੀ ਜਾਊਗੀ ਸਰ?
ਮੋਹਨ ਸਿੰਘ ਨੂੰ ਪੁੱਛੋ। ਹਾਂ, ਉਹਦੇ ਤੇ ਕਾਰਵਾਈ ਕਰ ਰਹੇ ਆ ਜੀ ਅਸੀਂ, ਜੋ ਹੈਗਾ ਲੀਗਲ ਐਕਸ਼ਨ ਲੈ ਰਹੇ ਹਾਂ ਇਹਨਾਂ ਦੇ। ਇਹਦੀ ਵੇਟ ਹੀ ਕਰ ਰਹੇ ਹਾਂ ਵੀ ਬਿਆਨ ਲਿਖਾਓ ਆ ਕੇ। ਅਸੀਂ ਉਹਦੇ ਸਟੇਟਮੈਂਟ, ਹਾਂ ਹਾਂ, ਬੈਠੇ ਹੋਏ ਨੇ ਉਹ ਪਾਰਟੀ।
ਚਲੋ ਗੁਰਜੀਤ ਜੀ, ਬਹੁਤ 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 ਸ਼ੁਕਰੀਆ। ਇਹ ਸਾਡੇ ਨਾਲ ਥਾਣਾ 4 ਨੰਬਰ ਤੋਂ ਗੁਰਜੀਤ ਜੀ ਸੀਗੇ, ਜਿਨ੍ਹਾਂ ਨੇ ਕਿਹਾ ਕਿ ਦੂਜੀ ਪਾਰਟੀ ਮੇਰੇ ਕੋਲ ਬੈਠੀ ਹੈ, ਲੇਕਿਨ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਹ ਕਿਤੇ ਨਾ ਕਿਤੇ ਲਾਅ ਐਂਡ ਆਰਡਰ ਨੂੰ ਕਿਤੇ ਨਾ ਕਿਤੇ ਠੈਂਗਾ ਦਿਖਾਣੀ ਨਜ਼ਰ ਆ ਰਹੀ, ਜਿਸ ਤਰ੍ਹਾਂ ਇਸ ਸ਼ਖਸ ਨੂੰ ਕੁੱਟਿਆ ਜਾ ਰਿਹਾ। ਆਖਿਰ Ludhiana ਸ਼ਹਿਰ ਜਾ ਕਿੱਧਰ ਰਿਹਾ ਵੈ?